ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Rajdaar News. ਨਵ ਨਿਯੁਕਤ ਡਿਪਟੀ ਮੈਡੀਕਲ ਕਮਿਸ਼ਨਰ ਡਾ.ਸਵਾਤੀ ਵੱਲੋਂ ਟਾਂਡਾ ਅਤੇ ਦਸੂਹਾ ਹਸਪਤਾਲ ਦਾ ਅਚਨਚੇਤ ਕੀਤਾ ਗਿਆ ਦੌਰਾ। ਦੌਰੇ ਦੌਰਾਨ ਉਹਨਾਂ ਟਾਂਡਾ ਹਸਪਤਾਲ ਵਿਖੇ ਪਾਈਆਂ ਗਈਆਂ ਉਣਤਾਈਆਂ ਲਈ ਸੰਬੰਧਿਤ ਐਸਐਮਓ ਤੇ ਸਟਾਫ ਨੂੰ ਤਾੜਨਾ ਕਰਦਿਆਂ ਸਾਰੇ ਪ੍ਰਬੰਧਾਂ ਨੂੰ ਤੁਰੰਤ ਠੀਕ ਕਰਨ ਦੀ ਚੇਤਾਵਨੀ ਦਿੱਤੀ। ਉਹਨਾਂ ਨੂੰ ਪੰਦਰਾਂ ਦਿਨ ਦੇ ਅੰਦਰ ਅੰਦਰ ਪਾਈਆਂ ਗਈਆਂ ਸਾਰੀਆਂ ਉਣਤਾਈਆਂ ਨੂੰ ਦਰੁਸਤ ਕਰਕੇ ਰਿਪੋਰਟ ਕਰਨ ਦੇ ਵੀ ਨਿਰਦੇਸ਼ ਦਿੱਤੇ ਗਏ। ਡਾਕਟਰ ਸਵਾਤੀ ਵੱਲੋਂ ਦਸੂਹਾ ਸਿਵਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ, ਲੇਬਰ ਰੂਮ, ਗਾਇਨੀ ਵਾਰਡ, ਦਵਾਈਆਂ ਵਾਲੇ ਸਟੋਰ, ਆਪਰੇਸ਼ਨ ਥੀਏਟਰ, ਬੱਚਿਆਂ ਵਾਲੇ ਵਾਰਡ ਤੇ ਆਏ ਹੋਏ ਮਰੀਜ਼ਾਂ ਤੇ ਤਿਮਾਰਦਾਰਾਂ ਨਾਲ ਗੱਲਬਾਤ ਕੀਤੀ। ਆਓ ਦੇਖਦੇ ਹਾਂ ਇਹ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਸਵਾਤੀ ਬਤੌਰ ਡੀਐਮਸੀ ਅੱਜ ਸੀਐਚਸੀ ਟਾਂਡਾ ਔਰ ਐਸਡੀਐਚ ਦਸੂਹੇ ਦਾ ਚੈੱਕ ਕੀਤਾ ਹੈਗਾ ਤੇ ਟਾਂਡੇ ਮੈਂ ਬਹੁਤ ਚੈਕਿੰਗ ਜਦੋਂ ਵਾਰਡ ਸੀ ਕੀਤੀ ਹੈਗੀ ਹੈ, ਠੀਕ ਪਾਇਆ ਗਿਆ, ਬਟ ਕੁਝ ਕਮੀਆਂ ਜਿਹੜੀਆਂ ਉੱਥੇ ਪਾਈਆਂ ਗਈਆਂ, ਉਹ ਸਟਾਫ ਨੂੰ ਦੱਸਤਾ ਗਿਆ ਹੈਗਾ ਔਰ ਐਸਐਮਓ ਸਾਹਿਬ ਨੇ, ਜਿਹੜੇ ਡਾਕਟਰ ਕਰਨ ਹੈਗੇ ਆ, ਉਹਨਾਂ ਨੇ ਤਸੱਲੀ ਦਵਾਈ ਹੈਗੀ ਹੈ ਕਿ ਅਗਲੇ ਪੰਦਰਾਂ ਦਿਨਾਂ 'ਚ ਜਦੋਂ ਮੈਂ ਰਾਊਂਡ ਕਰਾਂਗੀ ਤੇ ਉਹ ਸਾਰੀਆਂ ਕਮੀਆਂ ਪੇਸ਼ੀਆਂ ਪੂਰੀਆਂ ਕਰਕੇ ਉਹਨੂੰ ਠੀਕ ਕਰਨਗੇ। ਤੇ ਦਸੂਹਾ ਜਦੋਂ ਮੈਂ ਇਸ ਤੋਂ ਬਾਅਦ ਦਸੂਹੇ ਦਾ ਦੌਰਾ ਕੀਤਾ, ਉੱਥੇ ਡੀ ਐਡਿਕਸ਼ਨ ਸੈਂਟਰ ਦੇਖਿਆ, ਗਾਇਨੀ ਦੀ ਵਾਰਡ ਦੇਖੀ, ਚਿਲਡਰਨ ਵਾਰਡ ਦੇਖੀ, ਡਾਕਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ। ਡਾਕਟਰ ਮਨਮੋਹਨ ਮੇਰੇ ਨਾਲ ਮੇਰੇ ਸਾਥੀ ਐਜ਼ ਐਸਐਮਓ ਵੀ ਕੰਮ ਕਰ ਚੁੱਕੇ ਹੈਗੇ ਆ। ਇੱਥੇ ਦੀ ਬਿਲਡਿੰਗ ਵੀ ਤਸੱਲੀ ਬਖਸ਼ ਔਰ ਜਿਹੜਾ ਕੰਮ ਹੈਗਾ ਬਹੁਤ ਹੀ ਤਸੱਲੀ ਬਖਸ਼ ਪਾਇਆ ਗਿਆ। ਮੈਡੀਕਲ ਸਟੋਰ ਦੇਖਿਆ ਗਿਆ, ਜੋ ਕਿ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਚੱਲ ਰਿਹਾ ਹੈਗਾ ਤੇ ਮੈਂ ਚਾਹਾਂਗੀ ਕਿ ਸਰਕਾਰ ਦੇ ਨੋਰਮਸ ਦੇ ਹਿਸਾਬ ਨਾਲ ਇਹ ਜਿਹੜਾ ਅੱਗੇ ਹੋਰ ਤਰੱਕੀਆਂ ਕਰਨ ਔਰ ਅੱਗੇ ਜੋ ਵੀ ਵਾਧਾ ਹੈਗਾ ਇਸ ਦੇ ਵਿੱਚ ਕਰ ਸਕਦੇ ਹਨ, ਉਹ ਕਰਨ। ਧੰਨਵਾਦ।
ਮੈਡਮ, ਇੱਕ ਦੱਸੋ, ਜਦੋਂ ਪੰਜਾਬ ਸਰਕਾਰ ਦਾ ਹੈਲਥ ਐਜੂਕੇਸ਼ਨ ਤੇ ਬਹੁਤ ਜ਼ਿਆਦਾ ਜਿਹੜਾ ਦਾ ਸੀਜ਼ਨ ਹੈ, ਉਹ ਕਹਿੰਦੇ ਵੀ ਹੈਲਥ ਐਜੂਕੇਸ਼ਨ ਵਧੀਆ ਮਿਲਣੀ ਚਾਹੀਦੀ ਹੈ। ਤੁਸੀਂ ਜਿਹੜਾ ਹੈਲਥ ਹੈਲਥ ਦਾ ਇੱਕ ਦੇਖਿਆ ਕਿ ਪੰਜਾਬ ਸਰਕਾਰ ਨੇ ਜੋ ਉੱਪਰੋਂ ਸਾਨੂੰ ਭੇਜਿਆ ਲਿਖ ਕੇ ਉੱਪਰ ਜਾਂ ਜੋ ਉਹਨਾਂ ਨੇ ਜੋ ਸਾਡੇ ਬਣਾਇਆ ਕਾਰਡ ਜਿਹੜਾ, ਉਹਦਾ ਠੀਕ ਹੈ ਚੱਲਦਾ ਤੁਹਾਡਾ ਸਾਰਾ ਕੁਛ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਮਾਨਯੋਗ ਮੰਤਰੀ ਜੀ ਨੇ, ਡਾਕਟਰ ਬਲਬੀਰ ਜੀ ਨੇ ਕਿੰਨੀਆਂ ਸਕੀਮਸ ਇੱਥੇ ਲਾਗੂ ਕੀਤੀਆਂ ਹੈਗੀਆਂ ਲੋਕ ਹਿੱਤ ਦੇ ਵਿੱਚ, ਜਿਸ ਤਰ੍ਹਾਂ ਕਿ ਹਾਰਟ ਪੇਸ਼ੈਂਟਸ ਲਈ ਸਟੈਮੀ ਹੈਗਾ ਪ੍ਰੋਜੈਕਟ, ਬ੍ਰੇਨ ਇੰਜਰੀ ਲਈ ਜਿਹੜਾ ਬ੍ਰੇਨ ਟਰਾਮਾ ਜਾਂ ਅ, ਉਹਦੇ ਚ ਐਮਬੋਲਿਜ਼ਮ ਜਾਂਦੇ ਹੈਗੇ, ਉਹਦੇ ਸਟ੍ਰੋਕ ਪ੍ਰੋਜੈਕਟ ਹੈਗਾ, ਜਿਸ ਦੇ ਵਿੱਚ ਕਿ ਮਰੀਜ਼ ਦਾ ਟੋਟਲ ਫ੍ਰੀ ਇਲਾਜ ਹੁੰਦਾ ਹੈਗਾ। ਤੇ ਮੈਂ ਚਾਹਾਂਗੀ ਕਿ ਸਾਰੇ ਲੋਕਾਂ ਨੂੰ ਅਪੀਲ ਵੀ ਕਰਦੀ ਹੈਗੀ ਆ ਕਿ ਇਸ ਚੀਜ਼ ਦਾ ਉਹ ਫਾਇਦਾ ਚੁੱਕਣ ਔਰ ਇੱਥੇ ਡਾਕਟਰ ਡਾਕਟਰਸ ਜਿਹੜੇ ਹੈਗੇ ਐਮਰਜੈਂਸੀ 'ਚ ਫੁੱਲ ਟਾਈਮ ਅਵੇਲੇਬਲ ਹੈਗੇ ਆ, ਐਸਐਮਓਸ ਜਿਹੜੇ ਹੈਗੇ ਆ ਉਸ ਚੀਜ਼ ਨੂੰ ਫੈਸਿਲਿਟੇਟ ਕਰਦੇ ਹੈਗੇ ਆ। ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੈਗੀ ਹੈ ਤੇ ਫੋਨ ਨੰਬਰ ਸਾਰੇ ਡਿਸਪਲੇਡ ਹੈਗੇ ਆ ਤੇ ਉਹ ਉਸ ਵੇਲੇ ਹੈਲਪ ਲੈ ਸਕਦੇ ਆ ਤੇ ਕਮੀਆਂ ਪੇਸ਼ੀਆਂ ਉਹਨਾਂ ਦੀਆਂ ਦੂਰ ਕੀਤੀਆਂ ਜਾ ਸਕਦੀਆਂ।
ਫਰਿਸ਼ਤੇ ਸਕੀਮ ਜਿਹੜੀ ਆਈ, ਉਹਦੇ 'ਚ ਲੋਕ ਬਹੁਤ ਇੰਟਰਸਟ ਘੱਟ ਲੈਂਦੇ, ਲੋਕ ਡਰਦੇ ਆ ਕਿ ਸਾਡਾ ਨਾਂ ਨਾ, ਉਹਦੇ ਬਾਰੇ ਕਲੀਅਰ ਕੱਟ ਦੱਸੋ।
ਜੀ ਬਿਲਕੁਲ, ਮੈਂ ਫਰਿਸ਼ਤੇ ਸਕੀਮ ਲਈ ਸਾਰਿਆਂ ਨੂੰ ਇਹ ਦੱਸਣਾ ਚਾਹਾਂਗੀ ਕਿ ਪਹਿਲਾਂ ਜਿਸ ਤਰ੍ਹਾਂ ਕਿ ਲੋਕ ਜਿਹੜਾ ਵੀ ਪੇਸ਼ੈਂਟ ਲੈ ਕੇ ਆਉਂਦੇ ਸੀ, ਰੋਡ ਸਾਈਡ ਐਕਸੀਡੈਂਟ ਜਾਂ ਸੜਕ ਤੇ ਐਕਸੀਡੈਂਟ ਹੋਇਆ, ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਨਾਂ ਤੇ ਪੁਲਿਸ ਕੇਸ ਦਾਇਰ ਹੋ ਜਾਏਗਾ ਜਾਂ ਉਹਨਾਂ ਨੂੰ ਬਾਰ-ਬਾਰ ਬੁਲਾ ਕੇ ਤੰਗ ਕੀਤਾ ਜਾਏਗਾ ਕਿ ਕਿੱਥੇ ਐਕਸੀਡੈਂਟ ਹੋਇਆ, ਕਿੱਦਾਂ ਚੁੱਕਿਆ ਗਿਆ।
ਇਹ ਫਰਿਸ਼ਤੇ ਸਕੀਮ ਉਸ ਦੇ ਨਾਲ ਰਿਲੇਟਡ ਨਹੀਂ ਹੈਗੀ ਹੈ। ਇਹ ਇਸ ਲਈ ਇਹ ਅ, ਸ਼- ਲਾਗੂ ਕੀਤੀ ਗਈ ਹੈਗੀ ਹੈ ਕਿ ਜਿਹੜਾ ਮਰੀਜ਼ ਹੈ, ਜੇ ਰੋਡ ਸਾਈਡ ਐਕਸੀਡੈਂਟ ਤੇ ਉੱਥੇ ਪਿਆ ਹੈ ਸੜਕ ਤੇ ਜਾਂ ਕਿਤੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਹੈ, ਜਿਹੜਾ ਉਹਦਾ ਗੋਲਡਨ ਆਵਰ ਹੈਗਾ, ਜਿਸ ਦੇ ਵਿੱਚ ਕਿ ਉਹਦੀ ਜਾਨ ਬਚਾਈ ਜਾ ਸਕਦੀ ਹੈ, ਜੇਕਰ ਕੋਈ ਵੀ ਬੰਦਾ ਉਸ ਦੀ ਹੈਲਪ ਕਰ ਸਕਦਾ, ਹਸਪੀਟਲ ਦੇ ਵਿੱਚ ਫਸਟ ਏਡ ਉਹਨੂੰ ਦਵਾ ਸਕਦਾ ਹੈਗਾ, ਤੇ ਉਸ ਕਾਰਨ ਉਸ ਨੂੰ ਫਰਿਸ਼ਤਾ ਵੀ ਕਿਹਾ ਜਾਂਦਾ ਹੈ। ਤੇ ਇਸ ਤਰ੍ਹਾਂ ਦੇ ਮਰੀਜ਼ ਦੀ ਜਿਹੜਾ ਜਿਹੜਾ ਪੇਸ਼ੈਂਟ ਨੂੰ ਲੈ ਕੇ ਆ ਰਿਹਾ ਹੈਗਾ ਬੰਦਾ, ਉਸ ਫਰਿਸ਼ਤੇ ਦਾ ਅਸੀਂ ਆਧਾਰ ਕਾਰਡ ਔਰ ਫੋਨ ਨੰਬਰ ਰਜਿਸਟਰ ਕਰਦੇ ਹਾਂ, ਜਿਹੜਾ ਕਿ ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਭੇਜ ਦਿੰਦੇ ਹਾਂ। ਔਰ ਟਾਈਮ ਆਉਣ ਤੇ ਉੱਪਰੋਂ ਜਦੋਂ ਮਨਜ਼ੂਰੀ ਆਉਂਦੀ ਹੈ ਤੇ ਸਰਕਾਰ ਨੇ ਉਹਦਾ ਇਨਾਮ ਵੀ ਰੱਖਿਆ ਹੋਇਆ ਹੈ, ਦੋ ਹਜ਼ਾਰ ਰੁਪਏ ਉਸ ਇਨਸਾਨ ਨੂੰ ਮਿਲਣਗੇ। Thank you.